ਲਓ ਜੀ, ਸਤਿਗੁਰ ਕਲਾਥ ਤੇ ਸੇਲ ਮੇਲਾ ਤੁਹਾਨੂੰ ਪਤਾ ਲੱਗਿਆ ਰਹਿੰਦਾ ਜੀ। ਆਪਾਂ ਅੱਜ ਬਹੁਤ ਵਧੀਆ ਮਾਲ ਲਿਆਂਦਾ ਜੀ, ਬਹੁਤ ਵਧੀਆ ਸੂਟ ਆ। ਹਰ ਇੱਕ ਸੂਟ ਦੇ ਡਿਜ਼ਾਈਨ ਦੇ ਚਾਰ ਚਾਰ ਕਲਰ ਹੋਣਗੇ ਜੀ। ਆਹ ਦੇਖ ਸਕਦੇ ਹੋ, ਜਿਹੜਾ ਤਿੰਨ ਸੌ ਜਾਂ ਸਾਢੇ ਤਿੰਨ ਸੌ ਦਾ ਸੂਟ ਹੈ, ਆਪਾਂ ਨੇ ਦੇਣਾ ਜੀ ਸਿਰਫ ਦੋ ਸੌ ਰੁਪਏ ਦਾ। ਹਜ਼ਾਰ ਰੁਪਏ ਦੇ ਪੰਜ ਸੂਟ ਦੇਣੇ ਨੇ, ਸਿਰਫ ਦੋ ਸੌ ਰੁਪਏ ਦਾ ਸੂਟ ਹੋ ਗਿਆ ਜੀ। ਆਹ ਦੇਖ ਸਕਦੇ ਹੋ ਰੰਗ ਡਿਜ਼ਾਈਨ ਦੇਖੋ ਜੀ, ਆਹ ਡਿਜ਼ਾਈਨ ਨੇ ਜੀ, ਸਾਰੇ ਸਾਢੇ ਤਿੰਨ ਸੌ ਵਾਲੇ ਸੂਟ ਨੇ, ਆਪਾਂ ਨੇ ਦੇਣੇ ਨੇ ਜੀ। ਦੇਖ ਸਕਦੇ ਹੋ ਸਿਰਫ ਦੋ ਸੌ ਰੁਪਏ ਚ ਆ। ਇਹ ਸੇਲ ਮੇਲਾ ਲੱਗਿਆ ਰਹਿਣਾ ਹੈ। ਆ ਇੱਕ ਡਿਜ਼ਾਈਨ ਤੁਹਾਨੂੰ ਆਹ ਦਿਖਾਤਾ ਜੀ ਖੋਲ ਕੇ, ਹੁਣ ਇੱਕ ਡਿਜ਼ਾਈਨ ਆਹ ਦੇਖੋ ਜੀ। ਡਿਜ਼ਾਈਨ ਇੱਕ ਤੋਂ ਇੱਕ ਬਹੁਤ ਸੋਹਣੇ ਹੋਣਗੇ, ਸਮੇਤ ਦੁਪੱਟੇ ਜੀ। ਆਹ ਦੇਖੋ ਜੀ, ਸੂਟ ਦੇਖਦੇ ਜਾਓ ਤੁਸੀਂ। ਆਹ ਦੇਖੋ ਦੁਪੱਟੇ ਨਾਲ ਹਰ ਇੱਕ ਸੂਟ ਦੇ ਚਾਰ ਚਾਰ ਕਲਰ ਆ। ਦੇਖੋ, ਸੋਚੋਗੇ ਵੀ ਅਸੀਂ ਤਾਂ ਲੈਣ ਤਾਂ ਆਏ ਆ ਜੀ ਦਸ ਸੂਟ ਆ, ਲੈ ਕੇ ਜਾਓਗੇ ਤੁਸੀਂ ਵੀਹ ਪੱਚੀ ਸੂਟ ਆ। ਆਹ ਗਲੇ ਵਾਲੇ ਆ ਗਏ, ਆਹ ਘੇਰੇ ਦੇ ਦੇਖੋ, ਇੱਕ ਤੋਂ ਇੱਕ ਡਿਜ਼ਾਈਨ ਆ। ਆਹ ਦੇਖੋ, ਇਹਦਾ ਇਹ ਉਦੋਂ ਹੀ ਵਧੀਆ ਨਿਕਲਿਆ। ਦੇਖੋ, ਇਹਦਾ ਦੁਪੱਟਾ ਪੂਰਾ ਹੈਵੀ ਹੈ। ਰੇਟ ਕੀ ਹੈ ਜੀ? ਦੋ ਸੌ ਰੁਪਏ। ਪਹਿਲਾਂ ਇਹਦਾ ਰੇਟ ਸੀ ਸਾਢੇ ਤਿੰਨ ਸੌ ਤੇ ਹੁਣ ਇਹਦਾ ਰੇਟ ਦੋ ਸੌ। ਆਪਾਂ ਨੇ ਪਹੁੰਚਣਾ ਜੀ ਸ਼ਹਿਰ ਸੁਨਾਮ ਚ। ਜੇ ਤੁਸੀਂ ਆਹ ਕੱਪੜਾ ਖਰੀਦਣਾ, ਹੋਰ ਕਿਤੋਂ ਨਹੀਂ ਮਿਲਣਾ, ਤੁਹਾਨੂੰ ਮਿਲਣਾ ਜੀ ਸ਼ਹਿਰ ਸੁਨਾਮ ਚ। ਸਤਿਗੁਰ ਕਲਾਥ, ਬਰਮਸਿਰਾ ਮੰਦਿਰ, ਮਾਲਗੋਦਾਮ ਚੌਂਕ, ਰੇਲਵੇ ਸਟੇਸ਼ਨ ਦੇ ਨੇੜੇ ਹੀ ਆ ਜਾਂਦੀ ਹੈ ਜੀ ਲਾ ਆਪਣੀ ਦੁਕਾਨ ਆ। ਆਹ ਦੇਖੋ ਜੀ, ਇਹਦਾ ਜਿਹੜਾ ਜਲਦੀ ਆਊਗਾ ਤਾਂ ਜਲਦੀ ਇਹਦਾ ਫਾਇਦਾ ਉਠਾਊਗਾ। ਰੰਗ ਡਿਜ਼ਾਈਨ ਆ। ਪਹਿਲਾਂ ਬਣਦੇ ਸੀ ਦਸ ਸੂਟ ਸਾਢੇ ਤਿੰਨ ਸੌ ਪੈਂਤੀ ਸੌ ਰੁਪਏ ਦੇ, ਹੁਣ ਬਣਨਗੇ ਜੀ ਦੋ ਹਜ਼ਾਰ ਦੇ ਜੀ ਦਸ ਸੂਟ ਆ। ਦੇਖੋ, ਇੱਕ ਤੋਂ ਇੱਕ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਜਾ ਰਹੇ ਹਾਂ। ਦੁਪੱਟੇ ਨਾਲ ਹੋਣਗੇ ਜੀ ਹਰ ਇੱਕ ਸੂਟ ਦੇ। ਐ ਦੇਖੋ, ਫੋਟੋ ਵਾਲੇ ਸੂਟ ਨੇ ਜੀ, ਹਰ ਇੱਕ ਸੂਟ ਦੇ ਨਾਲ ਦੁਪੱਟੇ ਹੋਣਗੇ। ਮੈਂ ਤੁਹਾਨੂੰ ਰੇਟ ਦੱਸੀ ਜਾਂਦਾ, ਤੁਸੀਂ ਕਹਿ ਰਹੇ ਹੋਣੇ ਵੀ ਰੇਟ ਕੀ ਹੈ, ਇੰਨਾ ਸਸਤਾ ਕਿੱਥੋਂ। ਦੇਖੋ ਜੀ, ਆਹ ਡਿਜ਼ਾਈਨ ਸਭ ਤੋਂ ਭਾਰੀ ਆ ਰਿਹਾ ਜੀ। ਹੁਣ ਤੁਹਾਨੂੰ ਡਿਜ਼ਾਈਨ ਦਿਖਾ ਰਿਹਾ, ਸਭ ਤੋਂ ਭਾਰੀ ਡਿਜ਼ਾਈਨ ਘੇਰੇ ਦਾ। ਦੇਖੋ, ਸਕਰੀਨ ਸ਼ਾਟ ਲਈ ਚੱਲੋ ਨਾਲ ਨਾਲ, ਤੇ ਕਿਹਦਾ ਵਿਕ ਜਾਣ ਫਿਰ ਤੁਸੀਂ ਕਹੋਗੇ ਵੀ ਹੈ ਨਹੀਂ। ਦੇਖੋ, ਇਹ ਸਾਰਾ ਸੂਟ ਸੀ ਪਹਿਲਾਂ ਸਾਢੇ ਤਿੰਨ ਸੌ ਰੁਪਏ ਦਾ ਇੱਕ ਸੂਟ ਆ, ਚੌਦਾਂ ਸੌ ਰੁਪਏ ਦੇ ਚਾਰ ਸੂਟ ਬਣਦੇ ਸੀ। ਹੁਣ ਬਣਨਗੇ ਦੋ ਦੋ ਸੌ ਰੁਪਏ ਦੇ ਸੂਟ, ਚਾਰ ਸੂਟ ਅੱਠ ਸੌ ਰੁਪਏ ਦੇ, ਪੰਜ ਸੂਟ ਹਜ਼ਾਰ ਰੁਪਏ ਦੇ, ਦੋ ਸੌ ਦਾ ਇੱਕ ਸੂਟ ਹੈ ਜੀ। ਕੱਪੜਾ ਪੂਰਾ ਮਿਣ ਕੇ ਕੱਪੜਾ ਲਓ, ਗਰੰਟੀ ਵਾਲਾ ਕੱਪੜਾ ਜੀ। ਮਿਲੂਗਾ ਜੀ ਸ਼ਹਿਰ ਸੁਨਾਮ ਚ ਆਪਾਂ ਨੂੰ ਸਤਿਗੁਰ ਕਲਾਥ ਤੇ। ਬਰਮਸਿਰਾ ਮੰਦਿਰ ਹੈ ਜੀ, ਮਾਲ ਗੋਦਾਮ ਚੌਂਕ ਹੈ ਤੇ ਨੇੜੇ ਆ ਜਾਂਦਾ ਜੀ ਆਪਣਾ ਰੇਲਵੇ ਸਟੇਸ਼ਨ ਆ। ਇੱਕ ਤੁਹਾਨੂੰ ਵੈਰਾਈਟੀ ਬੋਟਮ ਸਲਵਾਰ ਆ ਦਿਖਾਵਾਂਗੇ। ਇਹ ਤੁਹਾਨੂੰ ਸੂਟ ਸਾਰਾ ਖੋਲ ਕੇ ਦਿਖਾਵਾਂਗੇ। ਜਿਹੜੇ ਆਪਣੇ ਪਹਿਲਾਂ ਸੂਟ ਦਿਖਾਏ ਸੀ ਉਹ ਦੋ ਸੌ ਵਾਲੇ ਨੇ, ਜਿਹੜੇ ਇਹ ਸੂਟ ਦਿਖਾ ਰਿਹਾ ਬੋਟਮ ਸਲਵਾਰ ਹੈ ਇਹਦੀ, ਇਹ ਹੈਗੇ ਸਾਢੇ ਤਿੰਨ ਸੌ ਰੁਪਏ। ਆ ਦੇਖੋ, ਇਹ ਸਲ ਬੋਟਮ ਦੇ ਸਲਵਾਰ ਦੇ ਮੂਰੀਆਂ ਨੇ ਜੀ। ਆ ਦੇਖੋ, ਬਹੁਤ ਵਧੀਆ ਤੇ ਬਾਜੂ ਵਰਕ ਹੋਊਗਾ ਜੀ ਨਾਲ। ਬਹੁਤ ਵਧੀਆ ਸੂਟ ਨੇ। ਇਹਦਾ ਰੇਟ ਸੀ ਛੇ ਸੱਤ ਸੌ ਰੁਪਿਆ, ਆਪਾਂ ਨੇ ਹੁਣ ਇਹ ਲਾਣਾ ਜੀ ਸਾਢੇ ਤਿੰਨ ਸੌ ਰੁਪਏ ਦਾ ਸੂਟ ਆ। ਆਪਾਂ ਨੇ ਦੋ ਵੈਰਾਈਟੀਆਂ ਦਿਖਾਈਆਂ ਨੇ ਅੱਜ, ਤੁਸੀਂ ਇਹਦਾ ਜਲਦੀ ਫਾਇਦਾ ਉਠਾ ਸਕਦੇ ਹੋ। ਪਹੁੰਚਣਾ ਸਤਿਗੁਰ ਕਲਾਥ ਸ਼ਹਿਰ ਸੁਨਾਮ ਚ।